ਔਰ ਤੂੰ ਕਹਿ ਰਿਹਾ ਸੰਵਿਧਾਨ ਸਾਡੇ ਤੇ ਅਤਿਆਚਾਰ ਕਰ ਰਿਹਾ ਹੈ ਔਰ ਤੂੰ ਕਾਲਾ ਦਿਵਸ ਮਨਾਉਣਾ ਹੈ, ਤੇ ਤੂੰ ਸਭ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਦੀ ਸੀਟ ਛੱਡ। ਸਿਮਰਨਜੀਤ ਸਿੰਘ ਮਾਨ ਦੋਗਲੇ ਚਰਿੱਤਰ ਦੇ ਮਾਲਕ ਨੇ, ਪੰਜਾਬ ਦੇ ਸਿੱਖ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ ਕਿ ਅੱਤਵਾਦੀ ਸਮਰਥਕਾਂ ਨੂੰ ਕੇਵਲ ਕਨਾਡਾ 'ਚ ਛੂਟ ਨਹੀਂ ਦਿੱਤੀ ਜਾ ਰਹੀ, ਪੰਜਾਬ 'ਚ ਵੀ ਛੂਟ ਦਿੱਤੀ ਜਾ ਰਹੀ ਹੈ।
ਤੁਸੀਂ Chakde T V ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ। ਸ਼ਿਵ ਸੈਨਾ ਦੇ ਵੱਲੋਂ ਵੀ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਪੈਰਲਲ ਜੋ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ, ਦਰਅਸਲ ਸਿਮਰਨਜੀਤ ਸਿੰਘ ਮਾਨ ਨੇ ਛੱਬੀ ਜਨਵਰੀ ਵਾਲੇ ਦਿਵਸ ਨੂੰ ਕਾਲਾ ਦਿਨ ਮਨਾਉਣ ਦਾ ਐਲਾਨ ਕੀਤਾ ਹੈ ਤੇ ਇਸ ਦੇ ਖਿਲਾਫ ਸ਼ਿਵ ਸੈਨਾ ਨੇ ਹਾਂ ਦਾ ਨਾਰਾ ਮਾਰਿਆ ਹੈ। ਮੋਗਾ ਦੇ ਵਿੱਚ ਹਿੰਦੂ ਸੰਗਠਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਦਾ ਤਗੜੇ ਲੈਵਲ ਦੇ ਉੱਤੇ ਵਿਰੋਧ ਕਰੋ। ਉਧਰ ਸਰਕਾਰ ਨੂੰ ਐਕਸ਼ਨ ਲੈਣ ਦੀ ਅਪੀਲ ਕੀਤੀ ਜਾ ਰਹੀ ਹੈ। ਸ਼ਿਵ ਸੈਨਾ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਟਕਰਾਅ ਦੀ ਸਥਿਤੀ ਬਣਦੀ ਹੈ ਤਾਂ ਉਸ ਦੇ ਲਈ ਜ਼ਿੰਮੇਵਾਰ ਸ਼ਿਵ ਸੈਨਾ ਨਹੀਂ ਸਗੋਂ ਸਰਕਾਰ ਹੋਵੇਗੀ। ਕੀ ਕੁਝ ਕਿਹਾ ਸ਼ਿਵ ਸੈਨਾ ਦੇ ਆਗੂਆਂ ਨੇ, ਦੇਖੋ।
ਸ਼੍ਰੋਮਣੀ ਅਕਾਲੀ ਦਲ ਮਾਨ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਐਲਾਨ ਕੀਤਾ ਹੈ ਕਿ ਛੱਬੀ ਜਨਵਰੀ ਨੂੰ ਅਸੀਂ ਰਿਪਬਲਿਕ ਡੇ ਨੂੰ ਕਾਲਾ ਦਿਵਸ ਮਨਾਵਾਂਗੇ। ਅਸੀਂ ਸਿਮਰਨਜੀਤ ਮਾਨ ਨੂੰ ਸਵਾਲ ਪੁੱਛਿਆ, ਪਹਿਲਾਂ ਤੂੰ ਕਸਮ ਖਾਧੀ ਸੰਵਿਧਾਨ ਦੀ, ਮੈਂਬਰ ਪਾਰਲੀਮੈਂਟ ਜਿੱਤਿਆ ਔਰ ਤੂੰ ਕਹਿ ਰਿਹਾ ਸੰਵਿਧਾਨ ਸਾਡੇ ਤੇ ਅਤਿਆਚਾਰ ਕਰ ਰਿਹਾ ਹੈ, ਤੇ ਜੇ ਸੰਵਿਧਾਨ ਤੇਰੇ ਤੇ ਅਤਿਆਚਾਰ ਕਰ ਰਿਹਾ ਹੈ ਔਰ ਤੂੰ ਕਾਲਾ ਦਿਵਸ ਮਨਾਉਣਾ ਹੈ, ਤੇ ਤੂੰ ਸਭ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਦੀ ਸੀਟ ਛੱਡ, ਤਿਆਗ ਪੱਤਰ ਦੇ, ਕਹਿ ਵੀ ਸੰਵਿਧਾਨ ਦੇ ਮੁਤਾਬਕ ਮੈਂ ਇਸ ਪਾਰਲੀਮੈਂਟ 'ਚ ਨਹੀਂ ਜਾਊਂਗਾ ਕਿਉਂਕਿ ਇਹਦੇ ਨਾਲ ਅਨਜਸਟਿਸ ਹੋ ਰਿਹਾ। ਪਰ ਸਿਮਰਨਜੀਤ ਸਿੰਘ ਮਾਨ ਦੋਗਲੇ ਚਰਿੱਤਰ ਦੇ ਮਾਲਕ ਨੇ, ਉਹ ਪਹਿਲਾਂ ਸੰਵਿਧਾਨ ਦੀ ਕਸਮ ਖਾਂਦੇ ਨੇ ਔਰ ਉਹਦੀ ਪਾਵਰ ਇੰਜੋਏ ਕਰ ਰਹੇ ਹੈ, ਮੈਂਬਰ ਪਾਰਲੀਮੈਂਟ ਹੋਣ ਦੀ ਜਿਹੜੀ ਤਾਕਤ ਹੈ ਉਹਨੂੰ ਇੰਜੋਏ ਕਰ ਰਹੇ ਹੈ ਔਰ ਦੂਜੇ ਪਾਸੇ ਪੰਜਾਬ ਦੇ ਸਿੱਖ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਅਗਰ ਉਹ ਸੱਚੇ ਹਿਤੈਸ਼ੀ ਹੈ ਤਾਂ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਦੇ ਦੇਣ, ਆ ਕੇ ਪੰਜਾਬ 'ਚ ਲੜਨ। ਇਹ ਉਹ ਵਿਅਕਤੀ ਹੈ ਜਿਹੜਾ ਪੈਸੇ ਲੈ ਕੇ ਵਿਦੇਸ਼ਾਂ 'ਚ ਵਸਣ ਦੇ ਲਈ, ਸ਼ਰਨ ਲੈਣ ਦੇ ਲਈ ਲੈਟਰ ਦਿੰਦਾ ਰਿਹਾ। ਇਹ ਮੈਂ ਨਹੀਂ ਕਹਿ ਰਿਹਾ, ਉਹਨਾਂ ਦੀ ਆਪਣੀ ਇੰਟਰਵਿਊ ਦੇ ਵਿੱਚ ਆਈ ਹੈ ਕਿ ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਨਕੇਲ ਕੱਸਣ। ਜੇ ਛੱਬੀ ਜਨਵਰੀ ਨੂੰ ਇਹ ਕਾਲਾ ਦਿਵਸ ਮੰਨਣਗੇ ਤੇ ਅਸੀਂ ਪਟਿਆਲੇ ਆਪਣਾ ਮੋਗੇ ਦੇ ਹਿੰਦੂ ਸੰਗਠਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਵਿਚਾਰ ਕਰਨ ਕਿ ਇਹਦੇ ਖਿਲਾਫ ਕੀ ਕੀਤਾ ਜਾ ਸਕਦਾ ਹੈ। ਇਹ ਇੱਕ ਤਰਫਾ ਮੈਚ ਨਹੀਂ ਹੋਣਾ ਚਾਹੀਦਾ ਕਿਉਂਕਿ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਖਿਲਾਫ ਸਿਮਰਨਜੀਤ ਸਿੰਘ ਮਾਨ ਮੋਰਚਾ ਲਗਾਉਣਾ ਚਾਹੁੰਦੇ ਹੈ। ਇਹ ਸਿੱਧਾ ਸਿੱਧਾ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਸੀ, ਉਹਦੀ ਬੇਅਦਬੀ ਹੈ, ਉਹਦਾ ਅਪਮਾਨ ਹੈ। ਸਾਰੇ ਬਾਲਮੀਕ ਸਮਾਜ ਨੂੰ, ਰਵਿਦਾਸ ਸਮਾਜ ਨੂੰ ਜਾਂ ਜਿਹੜੇ ਲੋਕ ਵੀ ਭਾਰਤ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹੈ, ਉਹਨਾਂ ਨੂੰ ਖੁੱਲ੍ਹ ਕੇ ਬਾਹਰ ਆਉਣਾ ਚਾਹੀਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਚਾਹੇ ਉਹ ਕਾਂਗਰਸ ਹੈ, ਬੀਜੇਪੀ ਹੈ, ਅਕਾਲੀ ਦਲ ਹੈ, ਜਿਹੜੇ ਵੀ ਸੰਵਿਧਾਨ ਦੀ ਓਥ ਲੈਂਦੇ ਹੈ, ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਮੋਰਚਾ ਲੈਣਾ ਚਾਹੀਦਾ।
ਅਗਰ ਉਹ ਕਾਲਾ ਦਿਵਸ ਮਨਾਉਂਦੇ ਹੈ ਔਰ ਬਾਕੀ ਪਾਰਟੀਆਂ ਚੁੱਪ ਕਰ ਜਾਂਦੀ ਹੈ, ਇਹਦਾ ਮਤਲਬ ਕਿ ਉਹਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਔਰ ਪੰਜਾਬ ਸਰਕਾਰ ਦੀ ਖਾਮੋਸ਼ੀ ਵੀ ਇਹ ਸਾਬਤ ਕਰੇਗੀ ਕਿ ਅੱਤਵਾਦੀ ਸਮਰਥਕਾਂ ਨੂੰ ਕੇਵਲ ਕਨਾਡਾ 'ਚ ਛੂਟ ਨਹੀਂ ਦਿੱਤੀ ਜਾ ਰਹੀ, ਪੰਜਾਬ 'ਚ ਵੀ ਛੂਟ ਦਿੱਤੀ ਜਾ ਰਹੀ ਹੈ। ਫਿਰ ਮਜਬੂਰਨ ਸ਼ਿਵ ਸੈਨਾ ਹਿੰਦੁਸਤਾਨ ਰਣਨੀਤੀ ਬਣਾਏਗੀ ਔਰ ਫਿਰ ਉਸ ਟਕਰਾਅ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ। ਅਸੀਂ ਪਹਿਲਾਂ ਬਾਕੀ ਸਮਾਜ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਇਹਦੇ ਖਿਲਾਫ ਜੇ ਸਰਕਾਰ ਕਾਰਵਾਈ ਨਹੀਂ ਕਰਦੀ ਤਾਂ ਇਕਜੁੱਟ ਹੋ ਕੇ ਰਣਨੀਤੀ ਬਣਾਓ। ਜੋ ਰਣਨੀਤੀ ਨਹੀਂ ਬਣਾਉਣਗੇ, ਉਸ ਤੋਂ ਬਾਅਦ ਸ਼ਿਵ ਸੈਨਾ ਹਿੰਦੁਸਤਾਨ ਆਪਣਾ ਰੁਖ ਸਪਸ਼ਟ ਕਰੇਗੀ।